ਸਤਨਾਮ। ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਬਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਪੰਡਤ ਦਹੀ ਬਿਲੋਈਐ ਭਾਈ। ਵਿੱਚੋਂ ਨਿਕਲੈ ਤੱਥ। ਜਲ ਮਥੀਐ ਜਲ ਦੇਖੀਐ ਭਾਈ। ਇਹੋ ਜਗ ਏਹਾ ਬਥ। ਗੁਰ ਬਿਨ ਭਰਮ ਬਿਗੁਚੀਐ ਭਾਈ। ਘਟ ਘਟ ਦਿਓ ਅਲਖ। ਇਹੋ ਜੁਗ ਤਾਗੋ ਸੂਤਕੋ ਭਾਈ। ਦਹਿ ਦਿਸ਼ ਬਾਂਧੋ ਮਾਏ। ਬਿਨ ਗੁਰ ਗਾਂਠ ਨਾ ਛੂਟਈ ਭਾਈ। ਥਾਕੇ ਕਰਮ ਕਮਾਏ। ਇਹੋ ਜਗ ਭਰਮ ਭੁਲਾਇਆ ਭਾਈ। ਕਹਿਣਾ ਕਿਛੂ ਨਾ ਜਾਏ। ਇਹੋ ਜਗ ਭਰਮ ਭੁਲਾਇਆ ਭਾਈ। ਕਹਿਣਾ ਕਿਛੂ ਨਾ ਜਾਏ।
ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੀ ਬੁਲਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ। ਕੁਝ ਸਮਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਸੰਗਤ ਵਿੱਚ ਜੁੜਨ ਦਾ ਸੁਭਾਗ ਪ੍ਰਾਪਤ ਹੋਇਆ। ਗੁਰੂ ਪਾਤਸ਼ਾਹ ਜੀ ਦੀ ਪਾਵਨ ਸੰਗਤ ਵਿੱਚ ਆਉਣ ਦਾ ਸੁਭਾਗਾ ਸਮਾਂ ਸਮੁੱਚੀਆਂ ਸੰਗਤਾਂ ਨੂੰ ਪ੍ਰਾਪਤ ਹੁੰਦਾ ਰਹੇ, ਤਾਂ ਜੋ ਗੁਰਬਾਣੀ ਦਾ ਗਿਆਨ ਹਾਸਲ ਕੀਤਾ ਜਾ ਸਕੇ, ਗੁਰਬਾਣੀ ਦੀ ਪੜ੍ਹਾਈ ਕੀਤੀ ਜਾ ਸਕੇ, ਗੁਰਬਾਣੀ ਦਾ ਸਿਲੇਬਸ ਸਮਝਿਆ ਜਾਵੇ, ਗੁਰਬਾਣੀ ਦਾ ਮੂਲ ਸਿਧਾਂਤ ਸਾਡੇ ਮਨੁੱਖੀ ਬ੍ਰੇਨ ਵਿੱਚ ਬੈਠ ਜਾਵੇ। ਸੋ ਗੁਰੂ ਪਾਤਸ਼ਾਹ ਜੀ ਦੇ ਅਮੋਲਕ ਸ਼ਬਦ, ਜਿਨ੍ਹਾਂ ਸ਼ਬਦਾਂ ਦਾ ਕੋਈ ਮੁੱਲ ਨਹੀਂ ਹੈ, ਜਿਨ੍ਹਾਂ ਵਿਚਾਰਾਂ ਦੀ ਕੋਈ ਕੀਮਤ ਨਹੀਂ ਹੈ, ਜੈਸਾ ਸੇਵੈ ਤੈਸੋ ਹੋਵੈ, ਦੀ ਸੇਵਾ ਕਰਾਂਗੇ ਉਹੋ ਜਿਹੇ ਹੋ ਜਾਵਾਂਗੇ। ਜੇਕਰ ਆਰਾਧਨਾ ਕਰਦੇ ਹਾਂ ਅਕਾਲ ਪੁਰਖ ਦੀ, ਵਾਹਿਗੁਰੂ ਦੀ, ਤਾਂ ਵਾਹਿਗੁਰੂ ਦਾ ਆਰਾਧਨ ਕਰਨ ਵਾਲਾ, ਪਰਮਾਤਮਾ ਨੂੰ ਯਾਦ ਕਰਨ ਵਾਲਾ ਪਰਮਾਤਮਾ ਰੂਪ ਹੋ ਨਿਬੜਦਾ। ਗੁਰਬਾਣੀ ਦੇ ਸਿਧਾਂਤ ਦੇ ਮੁਤਾਬਕ, ਕੁਦਰਤ ਦੇ ਨੇਮ ਦੇ ਮੁਤਾਬਕ, ਜਿਹੋ ਜਿਹੇ ਮਨੁੱਖ ਦੀ ਕੋਈ ਗੱਲ ਸੁਣਦਾ ਮੰਨਦਾ ਤੇ ਉਹੋ ਜਿਹਾ ਮਨੁੱਖ ਦਾ ਜੀਵਨ ਹੁੰਦਾ, ਜਿਸ ਵਿਚਾਰ ਨੂੰ ਮਨ ਕਰਕੇ, ਵਚਨ ਕਰਕੇ, ਕਰਮ ਕਰਕੇ ਮੰਨਿਆ ਜਾਵੇ। ਕਿਉਂਕਿ ਮਨ ਕਰਕੇ ਮਨ ਵਿੱਚ ਸੁਣਨਾ, ਬਚਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਮੰਨਣਾ, ਫਿਰ ਉਹਨਾਂ ਵਚਨਾਂ ਦੇ ਆਧਾਰ ਉੱਪਰ ਕਰਮ ਬਣਾਉਣੇ। ਮਨ, ਬਚਨ ਅਤੇ ਕਰਮ। ਮਨ ਵਿੱਚ ਗੁਰਬਾਣੀ ਦਾ ਸ਼ਬਦ ਟਿਕਾਉਣਾ, ਉਹਨਾਂ ਸ਼ਬਦਾਂ ਦੇ ਪ੍ਰਭਾਵ ਹੇਠ ਵਚਨ ਬੋਲਣੇ ਤੇ ਉਹਨਾਂ ਵਚਨਾਂ ਨੂੰ ਆਪਣੇ ਜੀਵਨ ਵਿੱਚ ਕਮਾਉਣਾ।
ਮਨੁੱਖ ਨੂੰ ਆਪਣੇ ਆਪ ਨਾਲ ਜੱਦੋ-ਜਹਿਦ ਕਰਨ ਵਾਸਤੇ ਗੁਰੂ ਪਾਤਸ਼ਾਹ ਜੀ ਨੇ ਨਿਵੇਕਲਾ ਸਿਧਾਂਤ ਬਖਸ਼ਿਸ਼ ਕੀਤਾ ਹੈ ਕਿ ਮਨੁੱਖ ਦੂਸਰੇ ਨਾਲ ਕੰਪੈਰੀਜ਼ਨ ਕਰਨ ਦੀ ਥਾਂ ਆਪਣੇ ਆਪ ਨਾਲ ਹਰ ਸਮੇਂ ਲੜਾਈ ਕਰੇ, ਝਗੜਾ ਕਰੇ, ਕਿਉਂਕਿ ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ। ਮਨ ਦੇ ਉੱਪਰ ਕੰਮ ਕਰੇ। ਕੋਈ ਵੀ ਗੁਰਬਾਣੀ ਦਾ ਸ਼ਬਦ ਪੜ੍ਹਦੇ ਹਾਂ, ਜੋ ਵੀ ਗੁਰੂ ਪਾਤਸ਼ਾਹ ਜੀ ਇਸ ਬਾਣੀ ਵਿੱਚ ਸਾਨੂੰ ਸਿੱਖਿਆ ਦਿੰਦੇ ਨੇ, ਉਹ ਸਿੱਖਿਆ ਨੇ ਸਾਡੇ ਮਨ ਨੂੰ, ਸਾਡੇ ਬ੍ਰੇਨ ਨੂੰ ਗੁਰਮਤਿ ਦੀ ਵਿਚਾਰ ਉੱਪਰ ਤੋਰਨਾ। ਗੁਰਬਾਣੀ, ਬਾਣੀ ਆਖਦੇ ਨੇ ਬੋਲ, ਬਾਣੀ ਆਖਦੇ ਨੇ ਬੋਲੀ, ਤੇ ਗੁਰ ਦਾ ਅਰਥ ਹੈ ਗੁਰੂ ਦੀ ਬੋਲੀ, ਗੁਰੂ ਦੀ ਬਾਣੀ। ਸਾਹਿਬ ਜੀ ਨੇ ਇੱਕ ਸ਼ਬਦ ਉਚਾਰਿਆ, ਬਾਣੀ ਗੁਰੂ। ਕਹਿੰਦੇ ਬਾਣੀ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਗੁਰਬਾਣੀ ਕਹਿੰਦੇ ਗੁਰੂ ਹੈ, ਗੁਰੂ ਕਹਿੰਦੇ ਬਾਣੀ ਹੈ। ਵਿੱਚ ਬਾਣੀ ਅੰਮ੍ਰਿਤ ਸਾਰੇ, ਇਸ ਗੁਰੂ ਦੀ ਬਾਣੀ ਦੇ ਵਿੱਚ ਕਹਿੰਦੇ ਅੰਮ੍ਰਿਤ ਹੈ, ਆਨੰਦ ਹੈ, ਖੇੜਾ ਹੈ। ਗੁਰਬਾਣੀ ਕਹੈ, ਪਰ ਅੱਗੇ ਸਾਹਿਬ ਜੀ ਕਹਿੰਦੇ ਆਨੰਦ ਖੇੜਾ ਇਸ ਵਿੱਚ ਬਹੁਤ ਹੈ ਬਾਣੀ ਵਿੱਚ। ਗੁਰਬਾਣੀ ਗੁਰੂ ਹੈ ਤੇ ਗੁਰੂ ਹੀ ਬਾਣੀ ਹੈ, ਪਰ ਇਸ ਵਿੱਚ ਅੰਮ੍ਰਿਤ ਬਹੁਤ ਹੈ। ਵਿੱਚ ਬਾਣੀ ਅੰਮ੍ਰਿਤ ਸਾ ਹੈ। ਅੱਗੇ ਜਿਹੜੀ ਇਹ ਆਨੰਦ ਦੀ ਅਵਸਥਾ ਨੂੰ ਪ੍ਰਾਪਤ ਕਰਨਗੇ, ਗੁਰਬਾਣੀ ਕਹੈ, ਜਿਹੜਾ ਕੁਝ ਗੁਰਬਾਣੀ ਆਖਦੀ ਹੈ ਉਸ ਨੂੰ ਸੇਵਕ ਜਨ ਮੰਨੈ। ਗੁਰਬਾਣੀ ਦੇ ਸਿਧਾਂਤ ਨੂੰ ਮੰਨਣ ਵਾਲਾ ਗੁਰਬਾਣੀ ਕਹੈ, ਗੁਰਬਾਣੀ ਜੋ ਆਖਦੀ ਹੈ, ਗੁਰਬਾਣੀ ਵਿੱਚ ਜੋ ਵਿਚਾਰ ਲਿਖੀ ਹੈ, ਗੁਰਬਾਣੀ ਵਿੱਚ ਜੋ ਥਾਟ ਲਿਖੇ ਨੇ, ਗੁਰਬਾਣੀ ਵਿੱਚ ਜੋ ਐਨਰਜੀ ਹੈ, ਉਸ ਨੂੰ ਆਪਣੇ ਜੀਵਨ ਵਿੱਚ ਲਿਆਉਣਾ। ਗੁਰਬਾਣੀ ਕਹੈ ਸੇਵਕ ਮੰਨੇਗਾ, ਸੇਵਕ ਮਾਲਕ ਨਹੀਂ ਮੰਨਦਾ ਹੁੰਦਾ, ਜਿਹੜਾ ਸੇਵਕ ਬਣਦਾ, ਜਿਹੜਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਤਨ ਮਨ ਧਨ ਗੁਰੂ ਗੁਰਬਾਣੀ ਕਹੈ ਸੇਵਕ ਮੰਨੈ। ਜਦੋਂ ਇਸ ਅਵਸਥਾ ਨੂੰ, ਹੁਕਮ ਨੂੰ ਉਹ ਮੰਨਦਾ ਹੈ, ਫਿਰ ਕਹਿੰਦੇ ਉਹਦਾ ਕੀ ਹੁੰਦਾ ਹੈ? ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ।
ਇੱਕ ਹੁੰਦਾ ਲੁਕੀ ਹੋਈ ਚੀਜ਼, ਇੱਕ ਹੁੰਦਾ ਸਾਡੇ ਸਾਹਮਣੇ ਆ ਜਾਵੇ। ਪ੍ਰਤੱਖ ਗੁਰੂ ਨਿਸਤਾਰੇ। ਸਾਹਿਬ ਜੀ ਕਹਿੰਦੇ ਗੁਰਬਾਣੀ ਦੀ ਗੱਲ ਨੂੰ ਜਿਹੜਾ ਮੰਨੇਗਾ, ਕਹਿੰਦੇ ਇੱਕ ਤਾਂ ਭਲਾ ਹੁੰਦਾ ਮਨੁੱਖ ਦਾ ਅੰਦਰੋਂ ਅੰਦਰੀ, ਕਿਸੇ ਨੂੰ ਪਤਾ ਨਾ ਲੱਗੇ। ਕਹਿੰਦੇ ਤੁਹਾਡੇ ਜੀਵਨ ਵਿੱਚ ਪ੍ਰਤੱਖ ਪਤਾ ਲੱਗੇਗਾ ਕਿ ਹਾਂ, ਗੁਰਬਾਣੀ ਦੀ ਵਿਚਾਰ ਮੰਨੀ ਸੀ, ਕਿੰਨਾ ਕੁ ਅੰਮ੍ਰਿਤ ਦਾ ਆਨੰਦ ਅਸੀਂ ਪੀਤਾ ਹੈ। ਲੁਕਿਆ ਨਹੀਂ ਰਹਿਣਾ। ਕਹਿੰਦੇ ਪ੍ਰਤੱਖ ਗੁਰੂ ਨਿਸਤਾਰੇ, ਪਾਰ ਨਿਸਤਾਰਾ ਕਰਦਾ ਹੈ ਉਹਨਾਂ ਦਾ ਜਿਹੜੇ ਗੁਰਬਾਣੀ ਕਹੈ ਸੇਵਕ ਜਨ ਮਾਨੈ। ਤੇ ਬਾਣੀ ਗੁਰੂ ਹੈ, ਗੁਰੂ ਬਾਣੀ ਹੈ, ਤੇ ਗੁਰਬਾਣੀ ਵਿੱਚ ਅੰਮ੍ਰਿਤ, ਸ੍ਰੇਸ਼ਟ ਅੰਮ੍ਰਿਤ ਹੈ, ਮਹਾਨ ਅੰਮ੍ਰਿਤ ਹੈ। ਸੋ ਉਸ ਅਮੋਲਕ ਬਾਣੀ ਦੇ ਵਿਚਾਰ ਸ਼ਬਦਾਂ ਦੀ ਮਹਾਰਾਜ ਪਾਤਸ਼ਾਹ ਜੀ, ਜਿਨ੍ਹਾਂ ਦੇ ਮੁਖ ਤੋਂ ਉਚਾਰੇ ਹੋਏ ਪਾਵਨ ਸ਼ਬਦ ਸਾਡੇ ਕੋਲ ਸੁਭਾਏਮਾਨ ਹਨ ਤੇ ਅਸ਼ਟਪਦੀਆਂ ਦੇ ਰੂਪ ਦੇ ਵਿੱਚ ਇਹ ਪਾਵਨ ਸ਼ਬਦ ਦੂਜਾ ਸ਼ਬਦ ਲਿਖਿਆ ਹੋਇਆ ਹੈ ਤੇ ਰਾਗ ਸੋਰਠ ਹੈ। ਛੇ ਸੌ ਚੌਂਤੀ ਅੰਗ ਦੇ ਉੱਪਰ ਸੁਭਾਏਮਾਨ, ਪੈਂਤੀ ਅੰਗ ਦੇ ਉੱਪਰ ਚੌਂਤੀ ਤੋਂ ਪੈਂਤੀ ਤੱਕ ਇਹ ਸ਼ਬਦ, ਕਿਉਂਕਿ ਵੱਡਾ ਸ਼ਬਦ ਹੈ ਇਹ। ਅੱਠ ਪਦੇ ਹਨ, ਇੱਕ ਪਦ ਤੇ ਤੁਕੀ ਦਾ ਅਰਥ ਹੈ ਤਿੰਨ ਤੁਕੀਆਂ ਵਾਲਾ ਹੈ। ਸੋਰਠ ਮਹੱਲਾ ਪਹਿਲਾ ਤੇ ਤੁਕੀ ਤੇ ਰਹਾਉ ਦੀ ਪੰਕਤੀ ਵਿਚਾਰਾਂਗੇ, ਉਪਰੰਤ ਪੰਜਵਾਂ ਅਤੇ ਛੇਵਾਂ ਬੰਦ, ਕਿਉਂਕਿ ਇਸ ਇਸ ਸ਼ਬਦ ਦੇ ਚਾਰ ਬੰਦ ਆਪਾਂ ਨੇ ਵਿਚਾਰੇ ਹਨ। ਤੇ ਰਹਾਉ ਦੀ ਪੰਕਤੀ ਪੜ੍ਹਦੇ ਹਾਂ, ਸੁਣ ਪੰਡਤ ਕਰਮਾਕਾਰੀ, ਜਿਤ ਕਰਮ ਸੁਖ ਉਪਜੈ ਭਾਈ, ਸੋ ਆਤਮ ਤਤ ਵਿਚਾਰੀ। ਸੁਣ ਪੰਡਤ ਕਰਮਾਕਾਰੀ, ਹੇ ਕਰਮ ਕਾਂਡ ਕਰਨ ਵਾਲੇ ਪੰਡਤ, ਸਾਡੀ ਵਿਚਾਰ ਸੁਣ। ਜਿਤ ਕਰਮ ਸੁਖ ਉਪਜੈ ਭਾਈ, ਜਿਸ ਕੰਮ ਨੂੰ ਕਰਨ ਦੇ ਨਾਲ ਕਹਿੰਦੇ ਸੁਖ ਪ੍ਰਾਪਤ ਹੁੰਦਾ ਹੈ। ਸੋ ਆਤਮ ਤਤ ਵਿਚਾਰੀ, ਕਹਿੰਦੇ ਐਸੇ ਕੰਮ ਨੂੰ ਆਪਣੇ ਆਤਮ ਤਤ ਆਪਣੇ ਹਿਰਦੇ ਵਿੱਚ ਵਿਚਾਰ ਕਰ, ਉਸ ਅਕਾਲ ਪੁਰਖ ਦਾ ਆਰਾਧਨ ਕਰ ਕਿ ਇਹ ਗੱਲ ਜਿਹੜੀ ਅਸੀਂ ਕਰ ਰਹੇ ਹਾਂ, ਜਿਹੜਾ ਕਰਮ ਕਰ ਰਹੇ ਹਾਂ, ਇਹ ਸਾਨੂੰ ਗੁਰੂ ਆਖਦਾ ਵੀ ਹੈ ਕਿ ਨਹੀਂ ਆਖਦਾ। ਕਿਉਂਕਿ ਗੁਰਬਾਣੀ ਕਹੈ ਸੇਵਕ ਜਨ ਮਾਨੈ। ਗੁਰਬਾਣੀ ਵਿੱਚ ਕੀ ਸਾਨੂੰ ਕਰਨ ਵਾਸਤੇ ਆਖਿਆ, ਕਿਉਂਕਿ ਕਰਮਾਂ ਦੇ ਹੀ ਨਿਬੇੜੇ ਹੁੰਦੇ ਨੇ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਮਨੁੱਖ ਆਪਣੀ ਕਰਨੀ ਦਾ ਬੰਨਿਆ ਹੋਇਆ, ਆਪਣੇ ਕੰਮਾਂ ਦਾ ਬੰਨਿਆ ਹੋਇਆ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿੰਨੀ ਕੰਮੀ ਤਾਹੇ ਗੁਣ ਤੇ ਕੰਮੜੇ ਵਿਸਾਰ। ਕਹਿੰਦੇ ਜਿਨ੍ਹਾਂ ਕੰਮਾਂ ਵਿੱਚ ਗੁਣ ਨਹੀਂ ਹੈ, ਜਿਨ੍ਹਾਂ ਵਿੱਚ ਖੁਆਰਪਣ ਹੈ, ਖੱਜਲਪਣ ਹੈ, ਉਸ ਨੂੰ ਤਿਆਗ ਦੇ। ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਸੋ ਸਾਹਿਬ ਜੀ ਕਹਿੰਦੇ ਇਹ ਪੰਡਤ ਜੀ ਕਰਮਾਕਾਰੀ, ਹੇ ਕਰਮ ਕਰਨ ਵਾਲੇ, ਕਹਿੰਦੇ ਉਹ ਕੰਮ ਕਰਿਆ ਕਰ, ਕਰਮ ਕਾਂਡਾਂ ਵਿੱਚ ਕੀ ਰੱਖਿਆ, ਜਿਹੜੇ ਕੰਮ ਨੂੰ ਕਰਨ ਦੇ ਨਾਲ ਤੈਨੂੰ ਸਕੂਨ, ਤੇਰਾ ਅੰਦਰੂਨੀ ਜਿਹੜਾ ਹਿਰਦਾ ਹੈ ਉਹ ਸੁੱਖ ਨੂੰ ਪ੍ਰਾਪਤ ਕਰੇ ਅਤੇ ਆਤਮ ਤਤ ਵਿਚਾਰੀ, ਤੇ ਤੱਤ ਦੀ ਵਿਚਾਰ ਕਰਿਆ ਕਰ। ਸੋ ਰਹੋ ਵਿਚਾਰੇ ਰਹਾਉ ਦੀ ਪੰਕਤੀ ਸੀ ਤੇ ਰਹਾਉ ਦੀ ਪੰਕਤੀ ਨੂੰ ਵਾਰ-ਵਾਰ ਇਸ ਤਰ੍ਹਾਂ ਇਸ ਕਰਕੇ ਕਿਉਂਕਿ ਸਾਰੇ ਸ਼ਬਦ ਦਾ ਨਿਚੋੜ ਹੈ, ਜਿਸ ਵਿੱਚ ਗੁਰੂ ਪਾਤਸ਼ਾਹ ਜੀ ਸਮਝਾਉਂਦੇ ਹਨ। ਸੋ ਆਪਾਂ ਰਲ ਕੇ ਇਸ ਪਾਵਨ ਬਾਣੀ ਦੇ ਬੋਲਾਂ ਦੀ ਸਾਰੇ ਰਲ ਕੇ ਵਿਚਾਰ ਕਰਾਂਗੇ। ਇਸ ਕਰਕੇ ਪਹਿਲਾਂ ਇਸ ਨੂੰ ਮੈਂ ਤਿਆਰ ਕਰਨ ਵਾਸਤੇ ਸਾਡਾ ਮਨ, ਜਦੋਂ ਆਪਾਂ ਬਾਣੀ ਨੂੰ ਆਪ ਮੂੰਹ ਨਾਲ ਪੜ੍ਹਦੇ ਹਾਂ ਤਾਂ ਮਨ ਜ਼ਿਆਦਾ ਉਸ ਚੀਜ਼ ਨੂੰ ਪਕੜ ਦੇ ਵਿੱਚ ਲਿਆਉਂਦਾ ਹੈ। ਸੋ ਸਾਰੇ ਰਲ ਕੇ ਇਸ ਸ਼ਬਦ ਦਾ ਸ਼ਬਦ ਦਾ ਉੱਚ ਆਪਾਂ ਇਸ ਸ਼ਬਦ ਨੂੰ ਪੜ੍ਹਾਂਗੇ। ਸੋ ਗੱਜ ਕੇ ਨਿਸੰਗ ਹੋ ਕੇ, ਸਤਿਗੁਰ ਸੇਵਿਐ ਹੋਏ ਨਿਸੰਗ। ਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਤਾਂ ਸਤਿਗੁਰੂ ਦੀ ਸੇਵਾ ਕਰਨੀ ਹੈ, ਸਤਿਗੁਰੂ ਦੀ ਬਾਣੀ ਪੜ੍ਹਨੀ ਹੈ, ਸਤਿਗੁਰੂ ਦੇ ਬੋਲ ਪੜ੍ਹਨੇ ਨੇ, ਕਹਿੰਦੇ ਉਸ ਸਮੇਂ ਸੰਗ ਨਾ ਕਰਿਆ ਕਰੋ। ਸੰਗ ਭਾਵ ਸ਼ਰਮਾਇਆ ਨਾ ਕਰੀਏ, ਕਿਉਂਕਿ ਸਤਿਗੁਰ ਸੇਵ ਹੋਏ ਨਿਸੰਗ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਗੁਰੂ ਦੀ ਗੱਲ ਨੂੰ ਪੜ੍ਹਨ ਵੇਲੇ, ਵਿਚਾਰਨ ਵੇਲੇ, ਮੰਨਣ ਵੇਲੇ ਕਹਿੰਦੇ ਭਾਈ ਸੰਗ ਨਾ ਕਰਿਆ ਕਰੋ, ਆਪਣੇ ਹਿਰਦੇ ਵਿੱਚ ਸ਼ਰਮ ਨਾ ਮੰਨਿਆ ਕਰੋ, ਕਿਉਂਕਿ ਗੁਰਬਾਣੀ ਦੇ ਸ਼ਬਦ ਜਿੰਨਾ ਅਸੀਂ ਜ਼ੋਰ ਨਾਲ ਬੋਲ ਕੇ ਪੜ੍ਹਾਂਗੇ, ਉਨਾ ਹੀ ਛੁਪਿਆ ਹੋਇਆ ਪਾਪ ਸਾਡੇ ਹਿਰਦੇ ਦਾ ਬਾਹਰ ਆਉਂਦਾ ਹੈ। ਸੋ ਇਸ ਸ਼ਬਦ ਦੀ ਆਪਾਂ ਜੋ ਸਾਰੇ ਪਾਠ ਕਰਦੇ ਹਾਂ, ਉਪਰੰਤ ਇਸ ਵਿੱਚ ਜੋ ਸਾਹਿਬ ਜੀ ਨੇ ਸਮਝਾਇਆ ਸਮਝਣ ਦੀ ਕੋਸ਼ਿਸ਼ ਕਰਾਂਗੇ। ਪੰਡਤ ਦਹੀ ਬਿਲੋਈਐ ਭਾਈ, ਪੰਡਤ ਦਹੀ ਬਿਲੋਈਐ ਭਾਈ,
ਦਹੀਂ ਬਲੋਈਐ ਭਾਈ, ਪੰਡਤ ਦਹੀਂ ਬਲੋਈਐ ਭਾਈ।
ਪੰਡਤ ਦਹੀ ਬਿਲੋਈਐ ਭਾਈ, ਪੰਡਤ ਦਹੀ ਬਿਲੋਈਐ ਭਾਈ।
ਦਹੀਂ ਬਲੋਈਐ ਭਾਈ, ਪੰਡਤ ਦਹੀਂ ਬਲੋਈਐ ਭਾਈ।
ਵਿੱਚੋਂ ਨਿਕਲੈ ਤਥ, ਵਿੱਚੋਂ ਨਿਕਲੈ ਤਥ,
ਨਿਕਲੈ ਤਥ, ਵਿੱਚੋਂ ਨਿਕਲੈ ਤਥ।
ਵਿੱਚੋਂ ਨਿਕਲੈ। ਜਲ ਮਥੀਐ ਜਲ ਦੇਖੀਐ ਭਾਈ, ਜਲ ਮਥੀਐ ਜਲ ਦੇਖੀਐ ਭਾਈ।
ਜਲ ਦੇਖੀਐ ਭਾਈ, ਜਲ ਮਥੀਐ ਜਲ ਦੇਖੀਐ ਭਾਈ।
ਜਲ ਮਥੀਐ ਜਲ ਦੇਖੀਐ ਭਾਈ, ਜਲ ਮਥੀਐ ਹੱਥ, ਇਹੋ ਜਗ ਏਹਾ।
ਜਗ ਏਹਾ ਬਾਤ।
ਇਹੋ ਜਗ ਏਹਾ ਬਾਥ, ਇਹੋ ਜਗ ਏਹਾ ਬਾਥ।
ਇਹੋ ਜਗ ਏਹਾ ਬਾਤ, ਇਹੋ ਜਗ ਏਹਾ ਬਾਤ।
ਗੁਰ ਬਿਨ ਭਰਮ ਬਿਗੁਚੀਐ ਭਾਈ, ਗੁਰ ਬਿਨ ਭਰਮ ਬਿਗੁਚੀਐ ਭਾਈ।
ਗੁਰ ਬਿਨ ਭਰਮ ਬੁਝੀਐ ਭਾਈ, ਗੁਰ ਬਿਨ ਭਰਮ ਬੁਝੀਐ ਭਾਈ।
ਬਿਨ ਗੁਰ ਗੁਰ ਬਿਨ ਭਰਮ ਬਿਗੁਚੀਐ ਭਾਈ, ਗੁਰ ਬਿਨ ਭਰਮ ਬਿਗੁਚੀਐ ਭਾਈ।
ਬਿਨ ਭਰਮ ਬੁਝੀਐ ਭਾਈ, ਗੁਰ ਬਿਨ ਭਰਮ ਬੁਝੀਐ ਭਾਈ।
ਘਟ ਘਟ ਦਿਓ ਅਲਖ, ਘਟ ਘਟ ਦਿਓ ਅਲਖ।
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 ਇਹੋ ਜੁਗ ਤਾਗੋ ਸੂਤ ਕੋ ਭਾਈ, ਇਹੋ ਜੁਗ ਤਾਗੋ ਸੂਤ ਕੋ ਭਾਈ।
ਜਗ ਤਾਕੋ ਸੂਤੋ ਭਾਈ, ਇਹੋ ਜਗ ਤਾਕੋ ਸੂਤੋ ਭਾਈ।
ਇਹੋ ਜੁਗ ਤਾਗੋ ਸੂਤ ਕੋ ਭਾਈ, ਇਹੋ ਜੁਗ ਤਾਗੋ ਸੂਤ ਕੋ ਭਾਈ।
ਜਗ ਤਾਕੋ ਸੂਤੋ ਭਾਈ, ਇਹੋ
ਦਸ ਬਾਂਦੋ ਮਾ ਦਹ ਦਿਸ ਬਾਦੋ ਮਾਏ।
ਤਾਕੋ ਮਾਈ, ਜੈ ਤਾਕੋ ਮਾਈ।
ਬਿਨ ਗੁਰ ਗਾਂਠ ਨਾ ਛੂਟਈ ਪਾਈ, ਬਿਨ ਗੁਰ ਗਾਂਠ ਨਾ ਛੂਟਈ ਪਾਈ।
ਨਾ ਛੂਟੋ ਭਾਈ, ਬਿਨ
ਬਿਨ ਗੁਰ ਗਾਂਠ ਨਾ ਛੂਟਈ ਪਾਈ, ਬਿਨ ਗੁਰ ਗਾਂਠ ਨਾ ਛੂਟਈ ਪਾਈ।
ਗੁਰ ਗਾਠ ਨਾ ਛੂਟੋ ਭਾਈ, ਬਿਨ ਗੁਰ ਗਾਠ ਨਾ ਛੂਟੋ ਭਾਈ।
ਥਾਕੇ ਕਰਮ ਕਮਾਏ, ਥਾਕੇ ਕਰਮ ਕਮਾਏ।
ਕੇ ਕਰਮ ਕਮਾਏ, ਖਾਕੇ।
ਭਰਮ ਕਮਾਏ।
ਭਰਮ ਭੁਲਾਇਆ ਭਾਈ, ਇਹੋ ਜਗ ਭਰਮ ਭੁਲਾਇਆ ਭਾਈ।
ਜਗ ਭਰਮ ਭੁਲਾਇਆ ਭਾਈ, ਇਹੋ ਜਗ ਭਰਮ ਭੁਲਾਇਆ ਭਾਈ।
ਇਹੋ ਜਗ ਭਰਮ ਭੁਲਾਇਆ ਭਾਈ, ਇਹੋ ਜਗ ਭਰਮ ਭੁਲਾਇਆ ਭਾਈ।
ਭਰਮ ਭੁਲਾਇਆ ਭਾਈ, ਇਹੋ ਜਗ ਭੁਲਾਇਆ ਭਾਈ।
ਕਹਿਣਾ ਕਿਛੁ ਨ ਜਾਏ, ਕਹਿਣਾ ਕਿਛੁ ਨ ਜਾਏ।
ਕਹਿਣਾ ਕਿਛੁ ਨ ਜਾਏ, ਕਹਿਣਾ ਕਿਛੁ ਨ ਜਾਏ।
ਕਹਿਣਾ ਕਿਛੁ ਨ ਜਾਏ, ਕਹਿਣਾ ਕਿਛੁ ਨ ਜਾਏ।
ਕਹਿਣਾ ਕਿਛੁ ਨ ਜਾਏ।
ਕਹਿਣਾ ਕਿਛੁ ਨ ਜਾਏ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਸ਼ਬਦ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰੇ ਹੋਏ ਬੋਲ, ਸੋਰਠ ਰਾਗ, ਅੱਠ ਪਦਿਆਂ ਵਾਲੀ ਬਾਣੀ, ਛੇ ਸੌ ਪੈਂਤੀ ਅੰਗ ਉੱਪਰ ਇਹ ਸ਼ਬਦ ਸੁਪਾਇਮਾਨ ਹਨ ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਜਿਸ ਵਿੱਚ ਗੁਰੂ ਪਾਤਸ਼ਾਹ ਜੀ ਇੱਕ ਉਦਾਹਰਣ ਦੇ ਕੇ ਇੱਕ ਸਾਨੂੰ ਸਮਝਾਉਣ ਦਾ ਜੋ ਤਰੀਕਾ ਅਪਣਾ ਕੇ ਇੱਕ ਦੁਨੀਆ ਦੀ ਉਦਾਹਰਣ, ਦੁਨਿਆਵੀ ਉਦਾਹਰਣ ਦੇ ਕੇ ਇਸ ਸੰਸਾਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਗੁਰੂ ਪਾਤਸ਼ਾਹ ਜੀ ਪੰਜਵੇਂ ਬੰਦ ਵਿੱਚ ਸਾਹਿਬ ਜੀ ਉਚਾਰਦੇ ਹਨ, ਪੰਡਤ ਦਹੀਂ ਬਿਲੋਈਐ ਭਾਈ, ਵਿੱਚੋਂ ਨਿਕਲੈ ਤੱਥ। ਸਾਹਿਬ ਜੀ ਕਹਿੰਦੇ, ਹੇ ਪੰਡਤ, ਹੇ, ਕਿਉਂਕਿ ਰਹਾਉ ਦੀ ਪੰਕਤੀ ਵਿੱਚ ਸਾਹਿਬ ਜੀ ਨੇ ਪੰਡਤ ਸ਼ਬਦ ਲਿਖਿਆ ਹੈ। ਸੁਣ ਪੰਡਤ ਦਹੀਂ, ਜਦ ਜਦੋਂ ਆਪਾਂ ਉਚਾਰਨ ਕਰਨਾ ਦਹੀਂ, ਦੱਦਾ ਹਾਹਾ, ਹਾਹੇ ਨੂੰ ਬਿਹਾਰੀ ਉੱਤੇ ਬਿੰਦੀ ਲਾਉਣੀ ਪੈਣੀ ਹੈ। ਗੁਰਬਾਣੀ ਵਿੱਚ ਬਿੰਦੀ ਚਾਹੇ ਨਹੀਂ ਲੱਗੀ, ਵਿੱਚ ਸਾਨੂੰ ਸੇਧ ਦਿੱਤੀ ਗਈ ਹੈ ਉਸ ਬਾਣੀ ਵਿੱਚ ਕਿ ਗੁਰਬਾਣੀ ਦੇ ਸਹੀ ਉਚਾਰਨ ਕਿਵੇਂ ਕਰਨੇ ਹਨ। ਗੁਰਬਾਣੀ ਦਾ ਜਦੋਂ ਆਪਾਂ ਪੜ੍ਹਦੇ ਹਾਂ, ਵਿਆਕਰਨ ਦਾ ਵਿਆਕਰਨ ਦੀ ਸਿੱਖਿਆ ਲੈਂਦੇ ਹਾਂ, ਉਦੋਂ ਗੁਰਬਾਣੀ ਦਾ ਫਿਰ ਸਹੀ ਉਚਾਰਨ ਜੋ ਹੈ ਉਹ ਕੀਤਾ ਜਾਂਦਾ ਹੈ। ਸਹੀ ਉਚਾਰਨ ਬਿਨਾਂ ਗੁਰਬਾਣੀ ਦੇ ਸਹੀ ਅਰਥ ਵੀ ਨਹੀਂ ਹੋ ਸਕਦੇ।
ਹਨ। ਪੰਡਤ ਦਹੀਂ ਬਿਲੋਈਐ ਭਾਈ। ਹੇ ਪੰਡਤ, ਹੇ ਵਿਦਵਾਨ, ਸਾਡੀ ਵਿਚਾਰ ਸੁਣ। ਤੂੰ ਕਰਮਕਾਰੀ ਹੋਇਆ ਪਿਆ, ਤੂੰ ਵੱਖ-ਵੱਖ ਤਰ੍ਹਾਂ ਦੇ ਧਾਰਮਿਕ ਕਰਮ ਕਰ ਰਿਹਾ ਹੈ ਤੇ ਲੋਕਾਂ ਤੋਂ ਕਰਵਾ ਰਿਹਾ ਹੈ, ਲੋਕਾਂ ਤੋਂ ਕਰਵਾ ਰਿਹਾ ਹੈ ਤੇ ਆਪ ਕਰ ਰਿਹਾ ਹੈ। ਤੇ ਸ਼ਾਸਤਰ ਵੇਦ ਜੋ ਹਨ ਬਕੋ ਖੜੈ ਬੋਲੇ ਭਾਈ, ਸ਼ਾਸਤਰ ਵੇਦਾਂ ਗ੍ਰੰਥਾਂ ਦੇ ਕਹਿੰਦੇ ਉਪਦੇਸ਼ਾਂ ਨੂੰ ਵੀ ਤੂੰ ਸੁਣਾ ਰਿਹਾ ਹੈ। ਪਰ ਕਹਿੰਦੇ ਸਾਹਿਬ ਜੀ, ਕਹਿੰਦੇ ਸਾਡੀ ਗੱਲ ਸੁਣੋ ਜੀ। ਪੰਡਤ ਦਹੀਂ ਬਲੋਈਆ ਭਾਈ, ਇਹ ਪੰਡਤ ਜੀ, ਜਿਵੇਂ ਆਪਾਂ ਕਿਸੇ ਦਾ ਨਾਮ ਲੈ ਕੇ ਆਖੀਏ ਸਾਡੀ ਗੱਲ ਸੁਣੋ। ਸਾਹਿਬ ਜੀ ਕਹਿੰਦੇ ਭਾਈ ਜਿਹੜੀ ਦਹੀਂ ਹੈ ਉਸ ਨੂੰ ਰਿੜਕਣਾ ਪੈਂਦਾ। ਪੰਡਤ ਦਹੀਂ ਬਿਲੋਈਐ, ਬਿਲੋਈਏ ਦਾ ਅਰਥ ਹੈ ਰਿੜਕਣਾ। ਕਹਿੰਦੇ ਜਦੋਂ ਮਧਾਣੀ ਪਾ ਕੇ ਉਸ ਨੂੰ ਰਿੜਕਿਆ ਜਾਂਦਾ ਹੈ, ਵਿੱਚੋਂ ਨਿਕਲਿਆ ਤੱਥ, ਉਹਦੇ ਵਿੱਚੋਂ ਕਹਿੰਦੇ ਕੁਝ ਨਾ ਕੁਝ ਪ੍ਰਾਪਤ ਹੁੰਦਾ। ਪਤਾ ਹੀ ਹੈ ਮੱਖਣ ਨਿਕਲਦਾ। ਦੁੱਧ ਵਿੱਚ ਮਧਾਣੀ ਪਾਈਏ, ਮੱਖਣ ਕਹਿੰਦੇ ਬਾਹਰ ਆਉਂਦਾ। ਪੰਡਤ ਦਹੀਂ ਬਲੋਈਐ ਭਾਈ, ਵਿੱਚੋਂ ਉਹਦੇ ਵਿੱਚੋਂ ਨਿਕਲੈ ਤੱਥ, ਕਹਿੰਦੇ ਕੁਝ ਨਾ ਕੁਝ ਪ੍ਰਾਪਤ ਹੁੰਦਾ। ਇੱਥੇ ਸਾਹਿਬ ਜੀ ਕਹਿ ਰਹੇ ਨੇ ਵੀ ਆਪਾਂ ਕੋਈ ਨਾ ਕੋਈ ਜੇ ਮਿਹਨਤ ਕਰਦੇ ਹਾਂ, ਕੋਈ ਨਾ ਕੋਈ ਕੰਮ ਕਰਦੇ ਹਾਂ, ਉਹਦਾ ਕੋਈ ਮੋਟਿਵ ਤਾਂ ਹੁੰਦਾ, ਉਹਦਾ ਕੋਈ ਕਾਰਨ ਤਾਂ ਹੁੰਦਾ ਹੈ ਵੀ ਫਲਾਣਾ ਕੰਮ ਕਰਦੇ ਹਾਂ, ਉਹਦੇ ਵਿੱਚੋਂ ਆਪਾਂ ਨੂੰ ਆਹ ਕੁਝ ਪ੍ਰਾਪਤ ਹੋਵੇਗਾ। ਟੀਚਾ ਹੁੰਦਾ ਮਨੁੱਖ ਦਾ। ਹੁਣ ਪਤਾ ਹੈ ਅਸੀਂ ਕਿਸੇ ਨੌਕਰੀ 'ਤੇ ਲੱਗੇ ਹਾਂ, ਸਾਨੂੰ ਪਤਾ ਉੱਥੋਂ ਮਹੀਨੇ ਬਾਅਦ ਸਾਨੂੰ ਆਪਣਾ ਵੇਤਨ ਮਿਲਣਾ, ਤਨਖਾਹ ਮਿਲਣੀ ਹੈ। ਅਤੇ ਜੇਕਰ ਕੋਈ ਖੇਤੀ ਕਰਦਾ ਹੈ ਤਾਂ ਸਾਨੂੰ ਪਤਾ ਹੈ ਇਸ ਖੇਤੀ ਵਿੱਚ ਮਿਹਨਤ ਕਰਾਂਗੇ, ਜ਼ਮੀਨ ਵਿੱਚ ਮਿਹਨਤ ਕਰਾਂਗੇ, ਇਸ ਜ਼ਮੀਨ ਤੋਂ ਦਾ ਉਹਦੇ ਵਿੱਚੋਂ ਮੱਖਣ ਬਾਹਰ ਆਉਣਾ ਹੈ। ਜਲ ਮੱਥੀਐ ਜਲ ਦੇਖੀਐ ਭਾਈ, ਇਹੋ ਜਗ ਏਹਾ ਬਥ। ਕਹਿੰਦੇ ਜੇਕਰ ਪਾਣੀ ਨੂੰ ਰਿੜਕੀਏ ਤਾਂ ਪਾਣੀ ਵੇਖੀਦਾ, ਬਸ ਇਹ ਜਗਤ ਵਿੱਚੋਂ ਇਹੋ ਜਿਹੀ ਵਸਤੂ ਹੈ, ਭਾਵ ਪਾਣੀ ਰਿੜਕਣ ਵਾਂਗੂ ਆ ਕਹਿੰਦੇ ਸੰਸਾਰ। ਦਹੀਂ ਨੂੰ ਰਿੜਕਿਆ ਗਿਆ, ਉਹਦੇ ਵਿੱਚੋਂ ਮੱਖਣ ਪ੍ਰਾਪਤ ਹੋਇਆ। ਜਲ ਮੱਥੀਐ, ਜਲ ਨੂੰ ਕਹਿੰਦੇ ਮਥਿਆ ਜਾਵੇ ਮਧਾਣੀ ਦੇ ਨਾਲ, ਮਧਾਣੀ ਮੱਥਦੀ ਹੈ, ਰਿੜਕਦੀ ਹੈ। ਜੇਕਰ ਪਾਣੀ ਵਿੱਚ ਮਧਾਣੀ ਪਾਈ ਜਾਵੇ, ਘੰਟਾ ਦੋ ਘੰਟੇ ਮਧਾਣੀ ਚੱਲੀ ਜਾਂਦੀ ਹੈ, ਉਸ ਨੂੰ ਪਾਣੀ ਨੂੰ ਰਿੜਕਿਆ ਜਾਵੇ ਰਿੜਕਿਆ ਜਾਵੇ, ਚਾਹੇ ਦਸ ਦਿਨ।